ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਆ ਮਾਰਨਿੰਗ ਦਾ 7, 7:15 ਦਾ ਟਾਈਮ ਆ ਤੇ ਆਪਦਾ ਮੈਂ ਚਾਹ ਪਾਣੀ ਪੀ ਕੇ ਮੈਂ ਲੱਗੀ ਸੀ ਕੰਮ ਤੇ। ਮੈਂ ਵੀ ਅੱਜ ਚਾਹ ਹੀ ਪੀਤੀ, ਮੈਂ ਬ੍ਰੇਕਫਾਸਟ ਨਹੀਂ ਕਰਿਆ। ਅੱਗੇ ਨਾਲ ਬ੍ਰੇਕਫਾਸਟ ਕਰਦੀ ਹੁੰਦੀ, ਅੱਜ ਮੈਂ ਚਾਹ ਪੀ ਲਈ ਸਵੇਰੇ ਤੇ ਬ੍ਰੇਕਫਾਸਟ ਮੈਂ ਹਲੇ ਰੋਟੀ ਜਿਵੇਂ ਸਾਰੇ ਖਾਣਗੇ ਉਵੇਂ ਮੈਂ ਵੀ ਖਾਊਂਗੀ, ਸਬਜ਼ੀ ਨਾਲ ਹੀ ਫੁਲਕਾ ਖਾਊਂਗੀ ਸਵੇਰੇ। ਆਪਦਾ ਬ੍ਰੇਕਫਾਸਟ ਨਹੀਂ ਅੱਜ ਮੈਂ ਕੀਤਾ। ਤੇ ਮੈਂ ਲੱਗੀ ਡਸਟਿੰਗ ਤਾਂ ਅੱਜ ਮੈਂ ਸਾਰੇ ਹੀ ਡਸਟਿੰਗ ਕਰਨੀ ਸੀ, ਕਰਨੇ ਵਾਲੀ ਵੀ ਪਈ ਸੀ, ਪਰ ਮੈਂ ਸੋਚਿਆ ਨਹੀਂ ਸੀ ਵੀ ਅੱਜ ਮੈਂ ਇੰਨੀ ਡਸਟਿੰਗ ਮੈਂ ਕਰ ਪਾਊਂਗੀ। ਜਦੋਂ ਆਪਾਂ ਕੰਮ ਸ਼ੁਰੂ ਕਰ ਲੈਂਦੇ ਇੱਕ ਵਾਰ, ਉਦੋਂ ਤਾਂ ਬਹੁਤ ਘੱਟ ਮੈਂ ਸੋਚਿਆ ਸੀ ਵੀ ਮੈਂ ਚੱਲ ਇੰਨਾ ਕੁ ਕਰ ਦਿੰਦੇ ਹਾਂ, ਵੀ ਚੱਲ ਇੰਨਾ ਕੁ ਮੈਂ ਕਰ ਲੂੰਗੀ, ਹੈ ਨਾ। ਪਰ ਜਦੋਂ ਕੰਮ 'ਤੇ ਲੱਗੇ ਫਿਰ ਇੰਨਾ ਜੀਅ ਲੱਗਿਆ ਕੰਮ ਵਿੱਚ ਨਾ, ਫਿਰ ਐਂ ਦਿਲ ਕਰੇ ਵੀ ਬਸ ਆਹ ਵੀ ਕਰਦਾ, ਆਹ ਵੀ ਕਰਦਾ। ਕਈ ਵਾਰ ਪਤਾ ਕੀ ਹੁੰਦਾ, ਕੰਮ ਕਰਨ ਨੂੰ ਦਿਲ ਕਰਦਾ ਹੁੰਦਾ, ਪਰ ਜਦੋਂ ਆਪਾਂ ਨੂੰ ਵਿੱਚ ਜੀ ਕੋਈ ਟੋਕੀ ਚੱਲੇ ਨਾ, ਫਿਰ ਆਪਣਾ ਜੀਅ ਖਿੱਝ ਜਾਂਦਾ, ਹੈ ਨਾ। ਕੋਈ ਬੁਲਾਈ ਚੱਲੇ ਵੀ ਜੇ ਆਪਾਂ ਨੂੰ ਆਪਣਾ ਕੰਮ ਛੱਡ ਕੇ ਦੂਜੀ ਸਾਈਡ ਹੋਰ ਕੰਮ ਵੱਲ ਜਾਣਾ ਪਵੇ, ਫਿਰ ਆਪਣਾ ਉਹ ਕੰਮ ਤੋਂ ਦਿਲ ਖਿੱਝ ਜਾਂਦਾ। ਜੇ ਆਪਾਂ ਨੂੰ ਕੋਈ ਬੁਲਾਵੇ ਨਾ, ਕੋਈ ਟੋਕੇ ਨਾ, ਕੁਦਰਤੀ ਹੁੰਦਾ ਕਈ ਵਾਰ ਵੀ ਕਿਸੇ ਨੂੰ ਆਪਣੇ ਤੋਂ ਕੋਈ ਕੰਮ ਨਹੀਂ ਹੁੰਦਾ, ਕੋਈ ਆਪਾਂ ਨੂੰ ਆਵਾਜ਼ ਨਹੀਂ ਮਾਰਦਾ। ਜਿਵੇਂ ਅੱਜ ਨਾ ਮੈਨੂੰ ਕੰਮ ਕਰਦੀ ਨੂੰ ਕਿਸੇ ਨੇ ਆਵਾਜ਼ ਨਹੀਂ ਮਾਰੀ, ਨਾ ਦਵਿੰਦਰ ਨੇ ਮੈਨੂੰ ਟੋਕਿਆ ਨਾ ਰੋਕਿਆ। ਕਈ ਵਾਰ ਉਹ ਆਪਦਾ ਕੰਮ 'ਚ ਬੁਲਾ ਲੈਂਦੇ ਨੇ, ਉਰੇ ਆ, ਮੇਰੀ ਗੱਲ ਸੁਣੀ, ਆਹ ਲਿਫਾਫਾ ਕਿੱਥੇ ਧਰਿਆ, ਕਾਗਜ਼ ਕਿੱਥੇ ਧਰਿਆ, ਫਲਾਣਾ ਢਿੰਗੜਾ, ਹੈ ਨਾ। ਐਂ ਫਿਰ ਮੇਰਾ ਦਿਲ ਖਿੱਝ ਜਾਂਦਾ ਵੀ ਕੀ ਵਾਰ ਵਾਰ ਬੁਲਾਈ ਜਾਂਦੇ ਨੇ, ਕੰਮ ਵੀ ਨਹੀਂ ਕਰਨ ਦਿੰਦੇ, ਹੈ ਨਾ। ਫਿਰ ਅੱਜ ਪਰ ਮੈਨੂੰ ਕਿਸੇ ਨੇ ਟੋਕਿਆ ਰੋਕਿਆ ਨਹੀਂ, ਮੈਂ ਆਪਦਾ ਕੰਮ ਲੱਗੀ ਰਹੀ ਔਰ ਕੰਮ ਇੰਨਾ ਵਧੀਆ ਹੋਇਆ, ਇੰਨੀ ਸੋਹਣੇ ਤਰੀਕੇ ਨਾਲ ਮੈਂ ਸਾਫ਼ ਸਫਾਈ ਕਰੀ ਔਰ ਕੰਮ 'ਚ ਦਿਲ ਵੀ ਲੱਗਿਆ, ਦਿਲ ਵੀ ਲੱਗਿਆ ਕੰਮ ਕਰਨ ਵਿੱਚ, ਬਹੁਤ ਵਧੀਆ ਲੱਗਿਆ ਸਫਾਈ ਕਰਕੇ। ਕਦੇ ਕਦੇ ਇਹੋ ਜਿਹੀ ਫੀਲਿੰਗ ਆਉਂਦੀ ਹੁੰਦੀ ਹੈ ਵੀ ਆਪਾਂ ਖੁਸ਼ੀ ਖੁਸ਼ੀ ਕੰਮ ਕਰ ਰਹੇ ਹਾਂ, ਅੰਦਰੋਂ ਖੁਸ਼ੀ ਹੋ ਰਹੀ ਹੈ ਕੰਮ ਕਰਨ ਦੀ, ਅੰਦਰੋਂ ਆਪਣਾ ਆਪ ਦਿਲ ਕਰ ਰਿਹਾ ਕੰਮ ਕਰਨ ਨੂੰ। ਕਈ ਵਾਰ ਮਜਬੂਰੀ 'ਚ ਕੰਮ ਕਰਨਾ ਪੈਂਦਾ ਹੁੰਦਾ, ਪਰ ਕਈ ਵਾਰ ਆਪਾਂ ਨੂੰ ਅੰਦਰੋਂ ਖੁਸ਼ੀ 'ਚ ਕੰਮ ਕਰਨਾ ਪੈਂਦਾ ਵੀ ਅੰਦਰੋਂ ਆਪਾਂ ਨੂੰ ਮਨ ਕਹਿ ਰਿਹਾ ਵੀ ਹੋਰ ਕਰ ਮਨਾ, ਆਹ ਵੀ ਕਰ, ਹੁਣ ਆਹ ਵੀ ਕਰ, ਹੈ ਨਾ। ਅੰਦਰਲਾ ਮਨ ਅੱਜ ਮੇਰਾ ਕਹਿ ਰਿਹਾ ਸੀਗਾ ਵੀ ਆਹ ਵੀ ਕਰੀਏ ਸਫਾਈ, ਹੋਰ ਕਰੀਏ, ਹੋਰ ਕਰੀਏ। ਅਤੇ ਇੱਦਾਂ ਮੈਂ ਡਸਟਿੰਗ ਕਰਦੀ ਕਰਦੀ ਇੱਕ ਰੂਮ ਤੋਂ ਸ਼ੁਰੂ ਹੋਈ ਸੀ, ਮੈਂ ਸਾਰੇ ਰੂਮਸ ਦੀ, ਡਾਈਨਿੰਗ ਹਾਲ ਦੀ, ਲੋਬੀ ਦੀ ਡਸਟਿੰਗ ਬਲਕਿ ਮੈਂ ਕੱਲ੍ਹ ਵੀ ਕਰੀ ਸੀ, ਅੱਜ ਵੀ ਕਰਤੀ। ਕਈ ਵਾਰ ਤਾਂ ਐਂ ਹੁੰਦਾ ਗਾ, ਕਈ ਵਾਰ ਦੋ ਦੋ ਤਿੰਨ ਤਿੰਨ ਦਿਨ ਹੁੰਦੀ ਨੇ, ਕਈ ਵਾਰ 2 ਦਿਨ ਲਗਾਤਾਰ ਵੀ ਹੋ ਜਾਂਦੀ ਆ। ਬਹੁਤ ਅੱਜ ਮੇਰਾ ਦਿਲ ਲੱਗਿਆ ਕੰਮ ਕਰਨ ਵਿੱਚ। ਅਤੇ ਅੱਜ ਸਵੇਰੇ ਹੀ ਮੈਂ ਲੱਗ ਗਈ ਸੀ ਕਿਉਂਕਿ ਕਿਚਨ ਦਾ ਮੇਰੇ ਕੋਲ ਕੰਮ ਵੀ ਨਹੀਂ ਸੀ, ਕੱਪੜੇ ਵੀ ਨਹੀਂ ਸੀ। ਕੱਪੜੇ ਵੀ ਮੈਂ ਇੱਕ ਦਿਨ ਪਹਿਲਾਂ ਸ਼ਾਮ ਨੂੰ ਵਾਸ਼ ਕਰ ਲਏ ਸੀਗੇ ਅਤੇ ਇਸ ਕਰਕੇ ਅੱਜ ਕੋਈ ਹੋਰ ਕੰਮ ਨਹੀਂ ਸੀਗਾ, ਕਿਸੇ ਹੋਰ ਕੰਮ ਵੱਲ ਮੇਰਾ ਧਿਆਨ ਨਹੀਂ ਹੈਗਾ ਸੀ ਵੀ ਚਲੋ ਮੈਨੂੰ ਐਂ ਸੀ ਵੀ ਡਸਟਿੰਗ ਹੀ ਮੈਂ ਕਰਨੀ ਆ। ਫਿਰ ਇੱਕ ਨਾ ਇੱਕ ਕੋਰਨਰ ਦੀ ਮੈਂ ਡੀਪ cleaning ਵੀ ਕੀਤੀ ਹੈ। ਉੱਪਰ ਦੇਖੋ ਪਰਦੇ ਵਾਲੀ ਪਾਈਪਸ 'ਤੇ ਆਪਣਾ ਹੱਥ ਨਹੀਂ ਜਾਂਦਾ, ਮੇਰਾ ਵੀ ਹੱਥ ਨਹੀਂ ਜਾਂਦਾ, ਮੈਂ ਤਾਂ ਕੱਪੜਾ ਪਾ ਕੇ ਕੱਪੜੇ ਨਾਲ ਸਾਫ਼ ਕਰ ਲੈਂਦੀ ਵੀ ਚਲੋ ਡਸਟ ਨਹੀਂ ਇਕੱਠੀ ਹੁੰਦੀ ਹੈਗੀ, ਹੋਰ ਤਾਂ ਕੀ ਆ। ਫਿਰ ਉਹ ਡਸਟ ਜਮ੍ਹਾਂ ਹੋ ਜਾਂਦੀ, ਫਿਰ ਉਹਨੂੰ ਸਾਫ਼ ਕਰਨਾ ਬਹੁਤ ਔਖਾ। ਸਾਰੇ ਡੋਰਸ, ਅੰਦਰਲੇ ਡੋਰਸ ਮੈਂ ਆਪ ਕਰਦੀ ਹੁੰਦੀ, ਜਿਹੜੇ ਬਾਹਰ ਵਾਲੇ ਡੋਰ ਨੇ, ਉਹ ਤਾਂ ਵੈਸੇ ਲੋਬੀ ਵਾਲਾ ਐਂਟਰੈਂਸ ਡੋਰ ਵੀ ਮੈਂ ਹੀ ਕਰਦੀ ਹੁੰਦੀ ਹਾਂ। ਹੈਲਪਰ ਸਿਰਫ ਸਾਡੇ ਰੂਮ ਵਾਲਾ ਅਤੇ ਇੱਕ ਪਿਛਲਾ ਪੂਜਾ ਰੂਮ ਕਹਿ ਲਓ ਔਰ ਸਟੋਰ ਕਹਿ ਲਓ, ਉਹਦੇ ਰੂਮ ਵਾਲਾ ਡੋਰ ਆ ਵੀ ਉਹ ਸਾਫ਼ ਕਰਦੀ ਹੈ। ਇਹ ਅੰਦਰ ਵਾਲੇ ਡੋਰ ਮੈਂ ਸਾਫ਼ ਕਰਦੀ ਕਿਉਂਕਿ ਪੋਲਿਸ਼ ਕੀਤੇ ਹੁੰਦੇ ਨੇ। ਜ਼ਿਆਦਾਤਰ ਮੈਨੂੰ ਤਾਂ ਸੁੱਕਾ ਕੱਪੜਾ ਮਾਰਦੇ ਹਾਂ, ਗਿੱਲਾ ਬਹੁਤ ਘੱਟ ਮਾਰਦੀ ਹੁੰਦੀ ਹਾਂ। ਫਿਰ ਗਿੱਲਾ ਕੱਪੜਾ ਜਿੰਨਾ ਆਪਾਂ ਜ਼ਿਆਦਾ ਮਾਰਦੇ ਹਾਂ, ਪੋਲਿਸ਼ ਦੀ ਸ਼ਾਈਨ ਚਲੀ ਜਾਂਦੀ, ਖਰਾਬ ਹੋ ਜਾਂਦੀ ਹੈ। ਇਸ ਕਰਕੇ ਸੁੱਕਾ ਕੱਪੜਾ ਮਾਰਦੀ ਹਾਂ। ਸੁੱਕਾ ਕੱਪੜਾ ਵੀ ਮੇਰੇ ਹੱਥ 'ਚ ਸਲਾਬਾ ਜਿਹਾ ਹੋ ਜਾਂਦਾ ਗਾ।
ਜਿਹੜੇ ਸਿੰਕ 'ਚ ਭਾਂਡਿਆਂ ਵਾਲੀ ਟੋਕਰੀ ਰੱਖਦੇ ਹੁੰਦੇ, ਇਹ ਵੀ ਹੋ ਗਿਆ ਕਲੀਨ। ਅਤੇ ਬਾਸਕਟ ਵੀ ਭਾਂਡਿਆਂ ਵਾਲੀ ਮੈਂ ਕਰਤੀ ਕਲੀਨ। ਇਹ ਸਟੈਂਡ ਰੱਖਦੀ ਹੁੰਦੀ ਮੈਂ ਨੀਚੇ, ਇਹਦੇ ਉੱਪਰ ਰੱਖਦੀ ਹੁੰਦੀ ਹਾਂ ਬਾਸਕਟ। ਬਾਸਕਟ ਵੀ ਮੈਂ ਵਾਸ਼ ਕਰਤੀ। ਥੋੜ੍ਹੇ ਦਿਨਾਂ ਬਾਅਦ ਨਾ ਵਾਸ਼ ਕਰਨੀ ਪੈਂਦੀ ਥੋੜ੍ਹੀ ਨਾ, ਉੱਪਰ ਮੈਲ ਜਿਹੀ ਚਮਕਣ ਲੱਗ ਜਾਂਦੀ ਹੈ। ਫਿਰ ਸਟੈਂਡ ਨੀਚੇ ਰੱਖ ਕੇ ਨਾ ਉਹ ਪਾਣੀ ਨੂਚੜਦਾ ਰਹਿੰਦਾ, ਫਿਰ ਥੱਲੇ ਗਿੱਲੇ ਹੀ ਨਹੀਂ ਰਹਿੰਦੇ ਭਾਂਡੇ। ਇਹ ਵੀ ਹੋ ਗਈ ਵਾਸ਼। ਵਾਸ਼ ਕਰਕੇ ਨਾ ਸੋਹਣੀ ਬਣ ਜਾਂਦੀ ਅਤੇ ਗੰਦੀ ਗੰਦੀ ਜਿਹੀ ਉੱਪਰ ਮੈਲ ਜਿਹੀ ਚਮਕੀ ਜਾਂਦੀ ਹੈ। ਅੱਜ ਨਾ ਮੈਂ ਆਹ ਵਾਲੇ ਲੌਬੀ ਵਾਲੇ ਵਾਸ਼ ਬੇਸਿਨ ਦੀ ਡੀਪ cleaning ਕਹਿ ਲਓ ਜਾਂ ਥੋੜ੍ਹਾ ਜ਼ਿਆਦਾ ਟਾਈਮ ਇਹਨੂੰ ਦੇਣਾ ਸੀਗਾ, ਕਿਉਂਕਿ ਜਿਹੜੀ ਪਿੱਛੇ ਵੁੱਡ ਲੱਗੀ ਹੋਈ ਹੈ, ਸਨਮਾਈਕਾ ਲੱਗਿਆ ਹੋਇਆ ਨਾ, ਇਹਦੇ ਉੱਪਰ ਪਾਣੀ ਕਰਕੇ ਵਾਈਟ ਵਾਈਟ ਚਮਕਣ ਲੱਗ ਜਾਂਦਾ। ਥੋੜ੍ਹੇ ਦਿਨਾਂ ਬਾਅਦ ਇਹ ਚਿੱਟਾ ਜਿਹਾ ਚਮਕਣ ਲੱਗ ਜਾਂਦਾ, ਪਾਣੀ ਦੀ ਲੇਅਰ ਦਿਖਣ ਲੱਗ ਜਾਂਦੀ, ਚਿੱਟਾ ਚਿੱਟਾ ਜਿਹਾ ਤੁਹਾਨੂੰ ਵੀ ਲੱਗ ਰਿਹਾ ਹੋਊਗਾ। ਅਤੇ ਮੈਂ ਇਹਦੇ ਉੱਪਰ ਲਗਾ ਰਹੀ ਕੋਕੋਨਟ ਆਇਲ। ਮੈਂ ਹੱਥ ਨਾਲ ਕੋਕੋਨਟ ਆਇਲ ਸਪਰੈਡ ਕਰ ਦਿੰਦੀ ਹਾਂ, ਜਾਂ ਤੁਸੀਂ ਕੱਪੜੇ ਉੱਪਰ ਕੋਕੋਨਟ ਆਇਲ ਲਗਾ ਲਓ, ਟਿਸ਼ੂ ਪੇਪਰ ਲੈ ਲਓ, ਉਹਦੇ ਉੱਪਰ ਕੋਕੋਨਟ ਆਇਲ ਲਗਾ ਲਓ। ਆਇਲ ਲਗਾ ਕੇ ਇਸ ਤਰ੍ਹਾਂ ਉੱਪਰ ਅੱਛੀ ਤਰ੍ਹਾਂ ਇਹਨੂੰ ਸਪਰੈਡ ਕਰੀ ਚੱਲੋ, ਮਸਲੀ ਚੱਲੋ। ਫਿਰ ਥੋੜ੍ਹੇ ਟਾਈਮ ਬਾਅਦ ਆਪਣੇ ਆਪ ਇਹ ਗਾਇਬ ਹੋ ਜਾਂਦੇ ਨੇ, ਇੱਕ ਚਮਕ ਆ ਜਾਂਦੀ ਸਨਮਾਈਕੇ ਵਿੱਚ। ਜਿਹੜੇ ਵਾਈਟ ਪਾਣੀ ਦੇ ਸਪੋਟਸ ਨੇ ਫਿਰ ਇਹ ਨਹੀਂ ਦਿਖਦੇ ਹੈਗੇ। ਮਹੀਨਾ ਕੁ ਵਧੀਆ ਲੰਘਦਾ, ਮਹੀਨੇ ਕੁ ਬਾਅਦ ਇਹ ਫੇਰ ਦਿਖਣ ਲੱਗ ਜਾਂਦੇ ਨੇ। ਇਸ ਕਰਕੇ ਮਹੀਨੇ 'ਚ ਇੱਕ ਦਿਨ ਇੱਕ ਦਿਨ ਇਹ ਕਰਨਾ ਪੈਂਦਾ ਹੁੰਦਾ। ਕੋਕੋਨਟ ਆਇਲ ਵਾਲਾ ਮੈਂ ਕਰਦੀ ਹੁੰਦੀ ਇੱਦਾਂ, ਇਹ ਸਪਰੈਡ ਕਰ ਦਿੰਦੀ ਪੇਪਰ 'ਤੇ ਲਗਾ ਕੇ ਜਾਂ ਫਿਰ ਪੁਰਾਣੇ ਕੱਪੜੇ 'ਤੇ ਲਗਾ ਕੇ। ਜਿਹੜੇ ਸਾਈਡ 'ਤੇ ਗਰੂਵਸ ਬਣੇ ਹੋਏ ਨੇ, ਇਹ ਵੀ ਅੱਛੀ ਤਰ੍ਹਾਂ ਕਰਦੇ ਹੁੰਦੇ ਸਾਫ਼। ਇਹ ਮਹੀਨੇ 'ਚ ਇੱਕ ਦਿਨ ਇਹਨੂੰ ਮੈਂ 10-15 ਮਿੰਟ ਥੋੜ੍ਹਾ ਜਿਹਾ ਆਹ ਏਰੀਏ ਨੂੰ ਇੰਨੇ ਕੁ ਨੂੰ ਐਕਸਟਰਾ ਦੇਣਾ ਪੈਂਦਾ, ਹਰ ਇੱਕ ਏਰੀਏ ਨੂੰ ਦੇਣਾ ਪੈਂਦਾ ਇੱਕ ਕਦੇ ਨਾ ਕਦੇ, ਹੈ ਨਾ, 10-15 ਮਿੰਟ ਐਕਸਟਰਾ ਇੱਕ ਕਦੇ ਨਾ ਕਦੇ ਡੀਪ cleaning ਹਰ ਇੱਕ ਏਰੀਏ ਦੀ ਕਰਨੀ ਪੈਂਦੀ ਹੈ। ਅੱਜ ਮੈਂ ਇਹ ਇੰਨੀ ਕੁ ਜਗ੍ਹਾ 'ਤੇ ਡੀਪ cleaning ਕੀਤੀ।
ਟਾਈਮ ਹੋ ਗਿਆ 9:30 ਦਾ, ਸਾਡਾ ਕੰਮ ਹੁਣ ਖਤਮ ਹੋਇਆ ਤੇ ਹੁਣ ਮੈਂ ਕਿਚਨ ਸਾਫ਼ ਕਰਦੀ। ਕਿਚਨ ਸਾਫ਼ ਕਰਨੀ ਰਹਿ ਗਈ ਤੇ ਸਿੰਕ ਸਾਫ਼ ਕਰਨੀ ਰਹਿ ਗਈ। ਸਾਰਾ ਨਾ ਦਵਿੰਦਰ ਤੇ ਡਿਪੈਂਡ ਕਰਦਾ, ਜੇ ਜਲਦੀ ਖਾਣਾ ਖਾ ਲਾਂਗਾ ਤਾਂ ਜਲਦੀ ਕੰਮ ਖਤਮ ਹੋ ਜਾਂਦਾ, ਦਵਿੰਦਰ ਲੇਟ ਹੋ ਜਾਣ ਫਿਰ ਕੰਮ ਲੇਟ ਹੋ ਜਾਂਦਾ। ਚਲੋ ਇਹਦਾ ਚੱਲਦਾ ਰਹਿੰਦਾ। ਡਸਟਿੰਗ ਮੇਰੀ ਸਾਰੀ ਹੋ ਗਈ ਟੋਟਲੀ। ਅੱਜ ਮੈਂ ਸਾਰੇ ਰੂਮਸ ਦੀ, ਲੌਬੀ ਦੀ ਬਹੁਤ ਅੱਛੀ ਤਰ੍ਹਾਂ ਡਸਟਿੰਗ ਕੀਤੀ ਹੈ। ਹੋਰ ਮੈਂ ਕੋਈ ਕੰਮ ਨਹੀਂ ਕੀਤਾ ਡਸਟਿੰਗ ਤੋਂ ਬਿਨਾਂ, ਨਾ ਮੈਂ ਕੱਪੜੇ ਧੋਤੇ ਤੇ ਬਸ ਡਸਟਿੰਗ ਹੀ ਕਰੀ ਹੈ। ਦਾਲ ਸਬਜ਼ੀ ਮੇਰੇ ਕੋਲ ਪਈ ਸੀ, ਆਟਾ ਵੀ ਰਾਤ ਵਾਲਾ ਪਿਆ ਸੀ, ਸਬਜ਼ੀਆਂ ਵੀ ਪਈਆਂ, ਸਬਜ਼ੀਆਂ ਖਤਮ ਹੋ ਗਈਆਂ, ਹੁਣ ਸ਼ਾਮ ਨੂੰ ਨਵੀਂ ਸਬਜ਼ੀ ਬਣਾਵਾਂਗੇ। ਫਿਰ ਐਂ ਹੁੰਦਾ ਫਰਿੱਜ ਵਿੱਚ ਸਬਜ਼ੀਆਂ ਪਈਆਂ ਨੇ, ਪਹਿਲਾਂ ਉਹ ਯੂਜ਼ ਕਰ ਲਈਆਂ, ਨਹੀਂ ਖਰਾਬ ਹੋ ਜਾਣਗੀਆਂ, ਹੈ ਨਾ, ਫਿਰ ਨੈਕਸਟ ਟਾਈਮ ਤਾਂ ਉਹ ਦੁਬਾਰਾ ਦੁਬਾਰਾ ਨਹੀਂ ਖਾਧੀਆਂ ਜਾਂਦੀਆਂ। ਇਸ ਕਰਕੇ ਸਵੇਰੇ ਬਸ ਨਾ ਕੋਈ ਮੈਨੂੰ ਕਿਚਨ ਦਾ ਕੰਮ ਸੀ, ਦਾਲ ਸਬਜ਼ੀ ਦਾ, ਕੱਲੀ ਡਸਟਿੰਗ ਕੀਤੀ ਹੈ। ਇਸ ਲਈ ਮੈਂ ਡਸਟਿੰਗ ਦਾ ਜ਼ਿਆਦਾ ਟਾਈਮ ਲਗਾਤਾ, ਕਿਉਂਕਿ ਅੱਜ ਕਿਚਨ ਦਾ ਕੰਮ ਮੇਰੇ ਕੋਲ ਹਲਕਾ ਸੀ। ਜਿਸ ਦਿਨ ਕਿਚਨ ਦਾ ਕੰਮ ਜ਼ਿਆਦਾ ਹੋਵੇ ਫਿਰ ਦੂਜੇ ਕੰਮ ਘੱਟ ਹੁੰਦੇ ਨੇ। ਹੁਣ ਕਿਚਨ ਸਾਫ਼ ਕਰਕੇ ਫਿਰ ਮੈਂ ਨਹਾਉਂਗੀ। ਔਰ ਇੱਧਰ ਮੈਂ ਨਾ ਬਿਸਕਿਟਸ ਗ੍ਰਾਈਂਡ ਕਰੇ ਹੋਏ ਨੇ, ਚਾਕਲੇਟ ਵਾਲੇ ਬਿਸਕਿਟਸ ਪਏ ਸੀ ਮੇਰੇ ਕੋਲ। ਬਿਸਕਿਟਸ ਦਾ ਮੈਂ ਪਾਊਡਰ ਬਣਾ ਕੇ ਰੱਖਤਾ ਇਹਦਾ। ਫਿਰ ਮੈਂ ਦੁਪਹਿਰੇ ਰੈਸਟ ਵਗੈਰਾ ਕਰਕੇ ਫਿਰ ਮੈਂ ਇਹਦਾ ਕੇਕ ਬਣਾਉਂਗੀ, ਚਾਕਲੇਟ ਕੇਕ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਕੋਕਾ ਪਾਊਡਰ ਪਾਤਾ, ਕਿਉਂਕਿ ਅੱਧੇ ਬਿਸਕਿਟ ਮੇਰੇ ਕੋਲ ਚਾਕਲੇਟ ਵਾਲੇ ਸੀ, ਅੱਧੇ ਬਿਸਕਿਟ ਮੇਰੇ ਕੋਲ ਸਿੰਪਲ ਸੀਗੇ, ਜਿਵੇਂ ਪਾਰਲੇ ਜੀ ਹੁੰਦੇ ਨੇ ਉਸ ਤਰ੍ਹਾਂ ਦੇ। ਤੇ ਇਹਦੇ ਵਿੱਚ ਮੈਂ ਕੋਕਾ ਪਾਊਡਰ ਮਿਕਸ ਕਰਤਾ ਤੇ ਸਾਰਾ ਚਾਕਲੇਟ ਫਲੇਵਰ ਹੋ ਗਿਆ। ਜੇ ਕੋਕਾ ਪਾਊਡਰ ਨਹੀਂ ਮਿਕਸ ਕਰੋਗੇ ਤਾਂ ਕੇਕ ਤਾਂ ਵੀ ਬਣ ਜੂਗਾ। ਜੇ ਚਾਕਲੇਟ ਫਲੇਵਰ ਤੁਹਾਨੂੰ ਜ਼ਿਆਦਾ ਪਸੰਦ ਹੈ ਤਾਂ ਕੋਕਾ ਪਾਊਡਰ ਪਾ ਦਿਓ, ਉਹਨਾਂ ਚਾਕਲੇਟ ਹੀ ਫਲੇਵਰ ਹੋ ਜੂਗਾ।
ਬਣ ਵੀ ਸੌਖਾ ਜਾਂਦਾ ਤੇ ਇਹਦੇ ਵਿੱਚ ਐਗਸ ਵੀ ਨਹੀਂ ਪਾਉਣੇ ਪੈਂਦੇ ਆਪਾਂ ਨੂੰ। ਜੇ ਕਈ ਐਗਸ ਅਵੋਇਡ ਕਰਦੇ ਨਹੀਂ ਖਾਣੇ, ਤਾਂ ਤੁਸੀਂ ਬਿਸਕਿਟਸ ਦਾ ਕੇਕ ਬਣਾ ਲਿਓ, ਬਹੁਤ ਜ਼ਿਆਦਾ ਟੇਸਟੀ, ਸਿੰਪਲ ਤੇ ਈਜ਼ੀ ਤਰੀਕੇ ਨਾਲ ਬਣ ਜਾਂਦਾ।
ਹੁਣ ਮੈਂ ਨਾ ਦੁਪਹਿਰੇ 2 ਕੁ ਵਜੇ ਲੱਗੀ ਸੀ ਮੈਂ ਕੇਕ ਬਣਾਉਣ, ਚਾਕਲੇਟ ਕੇਕ। ਜਿਹੜਾ ਮੈਂ ਬਿਸਕਿਟਸ ਦਾ ਪਾਊਡਰ ਬਣਾ ਕੇ ਰੱਖਿਆ ਸੀ, ਉਹਦਾ ਬਣਾਉਂ ਚਾਕਲੇਟ ਕੇਕ। ਇਹਦੇ ਵਿੱਚ ਮੈਂ 2 ਚਮਚ ਪੀਸੀ ਹੋਈ ਚੀਨੀ ਪਾਈ ਹੈ, 1 ਚਮਚ ਪਾਇਆ ਬੇਕਿੰਗ ਪਾਊਡਰ, 2 ਤੋਂ 3 ਚਮਚ ਰਿਫਾਈਨਡ ਆਇਲ ਦੇ ਪਾ ਲਏ ਅਤੇ ਬਸ ਇਹੀ ਸਮਾਨ ਮੈਂ ਇਹਦੇ ਵਿੱਚ ਪਾਇਆ। ਬਾਕੀ ਬਿਸਕਿਟਸ ਦਾ ਪਾਊਡਰ ਹੋ ਗਿਆ, ਇੱਕ ਡੇਢ ਕੁ ਚਮਚਾ ਕੋਕਾ ਪਾਊਡਰ ਪਾ ਲਿਆ। ਅਤੇ ਇਹਨੂੰ ਹੁਣ ਉਹ ਕਰਾਂਗੇ ਆਪਾਂ ਮਿਕਸ ਕਰਕੇ ਸਾਰਾ ਕੁਛ ਨਾ, ਸੁੱਕਾ ਸਮਾਨ, ਡਰਾਈ ਇੰਗਰੀਡੀਐਂਟ ਸਾਰੇ ਅੱਛੀ ਤਰ੍ਹਾਂ ਮਿਕਸ ਕਰਕੇ ਅਤੇ ਦੁੱਧ ਪਾ ਕੇ ਇਹਦੇ ਵਿੱਚ ਅੱਛੀ ਤਰ੍ਹਾਂ ਇਹਦਾ ਮਿਕਸਚਰ ਬਣਾਵਾਂਗੇ। ਉਹ ਕੋਕਾ ਪਾਊਡਰ ਵਾਲੀ ਸ਼ੀਸ਼ੀ ਸੀ, ਉਹਦੇ ਵਿੱਚ ਕੋਕਾ ਪਾਊਡਰ ਲੱਗਿਆ ਪਿਆ ਸੀ, ਤਾਂ ਕਰਕੇ ਮੈਂ ਉਹਦੇ ਵਿੱਚ ਦੁੱਧ ਪਾ ਕੇ ਨਾ ਹਿਲਾ ਕੇ, ਤਾਂ ਜਿਹੜਾ ਕਿ ਕੋਕਾ ਪਾਊਡਰ ਨਾਲ ਲੱਗਿਆ ਪਿਆ ਉਹ ਵੀ ਆਪਣਾ ਵੇਸਟ ਨਾ ਜਾਵੇ। ਅਤੇ ਕੋਸਾ ਦੁੱਧ ਪਾ ਰਿਹਾ ਰੂਮ ਟੈਂਪਰੇਚਰ 'ਤੇ, ਨਾ ਠੰਡਾ ਫਰਿੱਜ ਵਾਲਾ ਨਾ ਗਰਮ, ਬਿਲਕੁਲ ਕੋਸਾ ਰੂਮ ਟੈਂਪਰੇਚਰ ਦਾ ਦੁੱਧ ਆਪਾਂ ਪਾਉਣਾ। ਦੁੱਧ ਨਾਲ ਇਹ ਕੇਕ ਦਾ ਮਿਕਸਚਰ ਜਿਹੜਾ ਫੈਂਟਾਂਗੇ, ਜੋ ਅੱਛੀ ਤਰ੍ਹਾਂ ਫੈਂਟਿਆ ਗਿਆ, ਬਿਲਕੁਲ ਕੋਈ ਗੰਢ ਨਾ ਰਹੀ ਇਹਦੇ ਵਿੱਚ। ਬਹੁਤ ਜ਼ਿਆਦਾ ਸਖਤ ਵੀ ਨਹੀਂ ਹੋਣਾ ਚਾਹੀਦਾ, ਬਹੁਤ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ। ਫਿਰ ਆਪਾਂ ਕੇਕ ਵਾਲੇ ਟਿਨ ਵਿੱਚ ਇਹਨੂੰ ਪਾ ਦਾਂਗੇ। ਬਹੁਤ ਹੀ ਸੌਖਾ ਕੇਕ ਔਰ ਬਹੁਤ ਟੇਸਟੀ, ਬਹੁਤ ਸੋਫਟ ਕੇਕ ਬਣ ਕੇ ਤਿਆਰ ਹੁੰਦਾ ਚਾਕਲੇਟ ਕੇਕ। ਫਿਰ ਮੈਂ ਇਸ ਤਰ੍ਹਾਂ ਬਣਾ ਲੈਂਦੀ ਕਿਉਂਕਿ ਬਿਸਕਿਟਸ ਮੇਰੇ ਕੰਮ ਆ ਜਾਂਦੇ ਨੇ। ਬਿਸਕਿਟਸ ਕੋਈ ਨਾ ਕੋਈ ਘਰੇ ਇਹੋ ਜਿਹੇ ਪਏ ਹੁੰਦੇ ਨੇ ਜਾਂ ਮੈਨੂੰ ਕਈ ਵਾਰ ਡਿਸਕਾਊਂਟ 'ਤੇ ਲੱਗੇ ਹੁੰਦੇ ਨੇ ਬਿਸਕਿਟ, ਫਿਰ ਮੈਂ ਉਹ ਲੈ ਲੈਂਦੀ ਹਾਂ। ਕਈ ਵਾਰ ਕੋਈ ਬੱਚਾ ਆਵੇ ਘਰੇ ਜਾਂ ਬੱਚਿਆਂ ਲਈ ਕੇਕ ਬਣਾਉਣਾ, ਵੈਸੇ ਵੀ ਆਪ ਬਣਾ ਕੇ ਖਾਓ, ਇੰਨਾ ਟੇਸਟੀ ਲੱਗਦਾ ਨਾ ਕੇਕ। ਅਸੀਂ ਬਾਜ਼ਾਰ ਵਾਲਾ ਕੇਕ ਕਦੇ ਵੀ ਨਹੀਂ ਖਰੀਦਦੇ, ਅਸੀਂ ਘਰੇ ਹੀ ਬਣਾ ਕੇ ਖਾਂਦੇ ਹੁੰਦੇ ਹਾਂ। ਅਤੇ ਇੱਧਰ ਮੇਰਾ ਅਵਨ ਤਿਆਰ, ਨਮਕ ਪਾ ਕੇ ਮੈਂ ਸਟੈਂਡ ਰੱਖਿਆ ਹੋਇਆ ਵਿੱਚ ਇਹਦੇ, ਅਤੇ ਇਹਦੇ ਵਿੱਚ ਰੱਖ ਦੂੰ ਕੇਕ ਟਿਨ। ਬਿਜਲੀ ਵਾਲੇ ਅਵਨ 'ਚ ਮੈਂ ਘੱਟ ਹੀ ਬਣਾਉਂਦੀ ਕੇਕ, ਕਿਉਂਕਿ ਮੈਨੂੰ ਕਈ ਵਾਰ ਲਾਈਟ ਦਾ ਭਰੋਸਾ ਨਹੀਂ ਰਹਿੰਦਾ ਵੀ ਲਾਈਟ ਨਾ ਚੱਲ ਜੇ, ਫਿਰ ਕੰਮ ਖੜ੍ਹ ਜੂ ਉੱਥੇ। ਅਤੇ ਹੁਣ ਮੈਂ ਆਪਣਾ ਖਾ ਰਹੀ ਸੀ ਵਾਟਰਮੈਲਨ। ਅੱਜ ਕੰਮ ਮੇਰਾ ਉਲਟ ਹੋ ਗਿਆ, ਸਵੇਰੇ ਮੈਂ ਖਾ ਲਈ ਰੋਟੀ, ਮੈਨੂੰ ਐਂ ਦੁਪਹਿਰੇ ਮੈਂ ਫਰੂਟ ਜਾਂ ਸੈਲਡ ਖਾ ਲੂੰਗੀ। ਅੱਜ ਦੁਪਹਿਰੇ ਫਿਰ ਮੈਂ ਹੁਣ ਵਾਟਰਮੈਲਨ ਕੱਟ ਕੇ ਖਾਧਾ, ਕਿਉਂਕਿ ਫਰਿੱਜ ਵਿੱਚ ਵਾਟਰਮੈਲਨ ਪਿਆ ਸੀ, ਨਹੀਂ ਫਿਰ ਖਰਾਬ ਹੋ ਜਾਂਦਾ, ਸੁੱਟਣਾ ਪੈਂਦਾ, ਫਿਰ ਦੁੱਖ ਲੱਗਦਾ। ਕਈ ਵਾਰੀ ਵਾਟਰਮੈਲਨ ਬਹੁਤ ਜਲਦੀ ਖਰਾਬ ਹੋ ਜਾਂਦਾ, ਫਿਰ ਜੋ ਸੁੱਟਦੇ ਹਾਂ ਚੀਜ਼ ਬਹੁਤ ਦੁੱਖ ਲੱਗਦਾ ਫਿਰ। ਇਸ ਕਰਕੇ ਮੈਂ ਸੋਚਿਆ ਚੱਲ ਮੈਂ ਸਵੇਰੇ ਅੱਜ ਰੋਟੀ ਖਾ ਲੈਂਦੀ ਹਾਂ, ਫਿਰ ਦੁਪਹਿਰੇ ਮੈਂ ਫਰੂਟ ਸੈਲਡ ਖਾ ਲੂੰਗੀ। ਅਤੇ ਹੁਣ ਮੈਂ ਵਾਟਰਮੈਲਨ ਖਾ ਰਹੀ ਸੀ, ਨਾਲ ਮੈਂ ਆਪਣੀ ਮੀਨਸ ਉਹ ਦੂਜੇ ਚੈਨਲ ਜਿਹਦੀ ਮੈਂ ਵੀਡੀਓ ਦੇਖਦੀ ਹੁੰਦੀ, ਨਾਲ ਨਾਲ ਮੈਂ ਉਹਨਾਂ ਦੀ ਵੀਡੀਓ ਇੰਜੋਏ ਕਰਦੀ ਹੁੰਦੀ ਹਾਂ। ਬਸ 3-4 ਚੈਨਲ ਨੇ ਜੋ ਮੈਂ ਦੇਖਦੀ ਹਾਂ ਵੀਡੀਓਸ, ਮੈਨੂੰ ਉਹਨਾਂ ਦੇ ਵੀਡੀਓਸ ਬਹੁਤ ਅੱਛੇ ਲੱਗਦੇ ਨੇ, ਉਹਨਾਂ ਦੇ ਵੀਡੀਓਸ ਤੋਂ ਹੀ ਮੈਂ ਮੋਟੀਵੇਟ ਹੁੰਦੀ ਹੈਗੀ ਅਤੇ ਵਧੀਆ ਲੱਗਦੀਆਂ ਮੈਨੂੰ ਦੇਖਣੀਆਂ। ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਯਾਨੀ ਕਿ ਹੈ ਨਾ, ਜਿੱਥੋਂ ਆਪਾਂ ਨੂੰ ਕੁਛ ਸਿੱਖਣ ਨੂੰ ਮਿਲੇ, ਦੇਖਣ ਨੂੰ ਵੀ ਦਿਲ ਕਰਦਾ, ਚੈਨਲ ਨੂੰ ਅੱਛਾ ਵੀ ਲੱਗਦਾ।
ਦੁਪਹਿਰ ਦਾ 2 ਵਜੇ ਦਾ ਟਾਈਮ ਆ, ਮੌਸਮ ਹੋਇਆ ਪਿਆ ਖਰਾਬ ਅੱਜ। ਵੈਸੇ ਹਨੇਰੀ ਵਗੈਰਾ ਤੂਫਾਨ ਵਗੈਰਾ ਦੱਸਿਆ ਅੱਜ, ਔਰ ਮੌਸਮ ਹੁਣ ਦੁਪਹਿਰ ਤੋਂ ਬਾਅਦ ਖਰਾਬ ਹੋਣ ਲੱਗ ਗਿਆ। ਦੁਪਹਿਰ ਦਾ 2 ਵਜੇ ਦਾ ਟਾਈਮ ਹੈ।
ਤੂਫਾਨ ਤੋਂ ਹਨੇਰੀ ਤੋਂ ਬਹੁਤ ਡਰ ਲੱਗਦਾ, ਲਾਈਟ ਵਗੈਰਾ ਚਲੀ ਜਾਂਦੀ ਹੈ, ਬੁਰਾ ਹਾਲ, ਨੁਕਸਾਨ ਹੋ ਜਾਂਦਾ। ਟੈਂਕੀ ਭਰ ਲਈ ਅਸੀਂ ਵੀ, ਖਿੜਕੀਆਂ ਦਰਵਾਜ਼ੇ ਨਾਲ ਦੀ ਨਾਲ ਬੰਦ ਕਰ ਲਾਂਗੇ। ਤਿਆਰੀ ਹੈ ਜਦੋਂ ਐਂ ਲੱਗਦਾ ਨਾ, ਪਤਾ ਹੁੰਦਾ ਨਾ ਵੀ ਹਨੇਰੀ ਆਊਗੀ, ਬਸ ਫਿਰ ਆਪਾਂ ਪਹਿਲਾਂ ਹੀ ਤਿਆਰੀ ਲੱਗ ਜਾਂਦੇ ਕਰਨ। ਕੋਈ ਬਾਹਰੋਂ ਚੀਜ਼ ਚੱਕਣੀ ਆ, ਕੋਈ ਖਿੜਕੀਆਂ ਖੁੱਲ੍ਹੀਆਂ ਨੇ, ਕੋਈ ਦਰਵਾਜ਼ੇ ਖੁੱਲ੍ਹੇ ਨੇ, ਫਟਾਫਟ ਬੰਦ ਕਰਨ ਲੱਗ ਜਾਂਦੇ ਵੀ ਅੰਦਰ ਮਿੱਟੀ ਨਾ ਆਵੇ, ਪਰ ਮਿੱਟੀ ਫਿਰ ਵੀ ਆ ਜਾਂਦੀ ਹੈ।
ਅਤੇ ਕੇਕ ਹੁਣ ਬਣ ਕੇ ਹੋ ਗਿਆ ਸੀ ਤਿਆਰ। ਮੈਂ ਬਾਹਰ ਕੱਢ ਕੇ ਰੱਖਤਾ ਸੀ ਜੋ ਬਣ ਗਿਆ ਸੀਗਾ, ਠੰਡਾ ਹੋ ਗਿਆ। ਉਸ ਤੋਂ ਬਾਅਦ ਮੈਂ ਟਿਨ 'ਚੋਂ ਕੱਢ ਰਹੀ ਹਾਂ। ਬਸ ਸਾਈਡ 'ਤੇ ਇੱਕ ਵਾਰ ਨਾਈਫ ਤੁਸੀਂ ਘੁਮਾ ਲਓ ਅਤੇ ਕੇਕ ਈਜ਼ੀਲੀ ਦੇਖੋ ਬਾਹਰ ਨਿਕਲ ਆਉਂਦਾ, ਬਿਲਕੁਲ ਚਿਪਕਿਆ ਨਹੀਂ। ਮੈਂ ਰਿਫਾਈਨਡ ਆਇਲ ਲਗਾ ਕੇ ਨਾ ਟਿਨ ਵਿੱਚ ਇੱਕ ਚਮਚ ਮੈਦਾ ਛਿੜਕਤਾ ਸੀਗਾ, ਨਾਲ ਚਿਪਕਦਾ ਨਹੀਂ, ਕੇਕ ਈਜ਼ੀਲੀ ਬਾਹਰ ਆਏ ਅਤੇ ਬਹੁਤ ਜ਼ਿਆਦਾ ਸੋਫਟ ਕੇਕ ਬਣ ਕੇ ਤਿਆਰ ਹੋਇਆ, ਬਹੁਤ ਜ਼ਿਆਦਾ ਸੋਫਟ ਔਰ ਟੇਸਟੀ। ਔਰ ਤੁਸੀਂ ਬਿਸਕਿਟਸ ਪਾਊਡਰ ਬਣਾ ਕੇ ਰੱਖ ਲਓ, ਜਦੋਂ ਮਰਜ਼ੀ ਕੇਕ ਬਣਾ ਲਓ, ਪਾਊਡਰ ਵੀ ਨਹੀਂ ਖਰਾਬ ਹੁੰਦਾ। ਅਤੇ ਬਿਸਕਿਟਸ ਕਈ ਵਾਰ ਸਸਤੇ ਡਿਸਕਾਊਂਟ 'ਤੇ ਮਿਲ ਜਾਂਦੇ ਆ। ਕਈ ਵਾਰ ਕੋਈ ਬੱਚੇ ਬਿਸਕਿਟਸ ਨਹੀਂ ਖਾਂਦੇ, ਆਪਾਂ ਕਹਿੰਦੇ ਹੁਣ ਆਪਾਂ ਇਹਨਾਂ ਦਾ ਕੀ ਕਰੀਏ। ਇਸ ਤਰ੍ਹਾਂ ਆਪਣੇ ਬਿਸਕਿਟਸ ਵੇਸਟ ਨਹੀਂ ਜਾਂਦੇ, ਕੇਕ ਦੇ ਕੰਮ ਆ ਜਾਂਦੇ ਨੇਗੇ। ਸੋ ਇਹ ਸੀ ਜੀ ਮੇਰੀ ਅੱਜ ਵਾਲੀ ਵੀਡੀਓ। ਹੋਪ ਸੋ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ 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 thank you. And cake ਨਾ ਬਹੁਤ ਸੁਪਰ ਸੋਫਟ ਬਣਦਾ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।